ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ DR.JATINDER SINGH MATTU ਅ, ਗੱਲ ਕਰਨ ਲੱਗਿਆ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦੀ, ਅ, ਜਿੱਥੇ ਪਿੰਡ ਕਰੀਮਨਗਰ ਚਿੱਚੜ ਵਾਲੇ ਦੇ ਇੱਕ ਨੌਜਵਾਨ ਡਾਕਟਰ ਗੁਰਚਰਨ ਰਾਮ ਦੇ ਉੱਤੇ ਹਮਲਾ ਹੋਇਆ, ਉਹਨੂੰ ਬਰੂਟਲੀ ਕੁੱਟਿਆ ਮਾਰਿਆ ਗਿਆ, ਹਥਿਆਰਾਂ ਦੀ ਨੋਕ ਤੇ ਉਹਦਾ ਅਪਹਰਣ ਹੋਇਆ, ਉਹਨੂੰ ਅਗਵਾ ਕੀਤਾ। ਇਹ ਉਹਦੀ ਸਟੇਟਮੈਂਟ, ਉਹਦੇ ਪਰਿਵਾਰ ਦੀ ਸਟੇਟਮੈਂਟ ਹੈ। ਗੁਰਚਰਨ ਰਾਮ ਪਿਛਲੇ ਕਈ ਦਿਨਾਂ ਤੋਂ, ਕਈ ਦਿਨਾਂ ਤੋਂ ਵੀ ਕਾਫੀ ਸਮੇਂ ਤੋਂ, ਅ, ਲਗਭਗ ਪੰਦਰਾਂ ਅਕਤੂਬਰ ਵੀਹ ਸੌ ਚੌਵੀ ਤੋਂ, ਜਦੋਂ ਦੀਆਂ ਪੰਚਾਇਤੀ ਇਲੈਕਸ਼ਨਸ ਹੋਈਆਂ ਨੇ ਉਹਨਾਂ ਦੇ ਪਿੰਡ ਦੀਆਂ, ਉਦੋਂ ਤੋਂ ਲਗਾਤਾਰ ਉਹ ਆਵਾਜ਼ ਉਠਾਉਂਦਾ ਆ ਰਿਹਾ ਕਿ ਇਹ ਸਹੀ ਹੈ ਜੀ, ਇਹ ਗਲਤ ਹੈ ਜੀ, ਸਾਡੇ ਨਾਲ ਇਦਾਂ ਹੋਇਆ। ਹੱਕ ਵੀ ਹੈ ਕਿਉਂਕਿ ਸਾਡਾ ਸੰਵਿਧਾਨਿਕ ਹੱਕ ਹਕੂਕ ਹੈ। ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਇੰਡੀਅਨ ਕਨਸਟੀਟਿਊਸ਼ਨ 'ਚ ਸਾਨੂੰ ਫੰਡਾਮੈਂਟਲ ਰਾਈਟ, ਸਾਡਾ ਮੁੱਢਲਾ ਅਧਿਕਾਰ ਦਿੱਤਾ ਕਿ ਅਸੀਂ ਬੋਲ ਸਕਦੇ ਹਾਂ, ਸਾਡਾ ਹੱਕ ਹੈ। ਸੋ ਉਹਦੀ ਆਵਾਜ਼ ਨੂੰ ਦਬਾਉਣ ਲਈ ਉਹਦੇ ਤੇ ਹਮਲਾ ਹੋਇਆ ਕਿ ਉਹ ਬੋਲ ਰਿਹਾ। ਇਕੱਲਾ ਡਾਕਟਰ ਗੁਰਚਰਨ ਰਾਮ ਦੇ ਖਿਲਾਫ ਜਾਂ ਉਹਦੀ ਆਵਾਜ਼ ਨੂੰ ਦੱਬਣ ਲਈ ਨਹੀਂ, ਮੈਂ ਤੁਹਾਨੂੰ ਹੋਰ ਵੀ ਇੱਕ ਦੋ ਘਟਨਾਵਾਂ ਦਾ ਜ਼ਿਕਰ ਕਰੂੰਗਾ ਕਿ ਇਸੇ ਪਿੰਡ 'ਚ, ਕਿਉਂਕਿ ਇਹ ਪਿੰਡ ਤਾਂ ਜ਼ਿਆਦਾ ਸੁਰਖੀਆਂ 'ਚ ਹੈ ਕਿਉਂਕਿ ਇਹ ਮੌਜੂਦਾ ਹਲਕਾ ਸ਼ੁਤਰਾਣਾ ਦੇ ਐਮਐਲਏ ਕੁਲਵੰਤ ਸਿੰਘ ਹੋਣਾਂ ਦਾ ਪਿੰਡ ਹੈ। ਇਸੇ ਪਿੰਡ 'ਚ ਜਨਵਰੀ ਵੀਹ ਸੌ ਚੌਵੀ ਦੀ ਗੱਲ ਹੈ, ਜਨਵਰੀ ਵੀਹ ਸੌ ਪੱਚੀ ਦੀ, ਜਨਵਰੀ ਵੀਹ ਸੌ ਪੱਚੀ 'ਚ ਮਾਸਟਰ ਹੈ ਸਤਬੀਰ ਚੰਦ, ਬਹੁਤ ਨੇਕ ਵਧੀਆ ਸੇਵਾ ਕਰਨ ਵਾਲਾ ਬੱਚਿਆਂ ਦੀ। ਉਸ ਸ਼ਖਸ ਨੇ ਇੱਕ ਉਸੇ ਪਿੰਡ 'ਚੋਂ ਜਦੋਂ ਵੋਟਾਂ ਪਈਆਂ ਨੇ ਪੰਚਾਇਤੀ, ਉਦੋਂ ਕੋਈ ਡੀਵੀਆਰ ਵਗੈਰਾ ਉੱਥੋਂ ਨਹੀਂ ਸੀ। ਜਦੋਂ ਉਹ ਸਕੂਲ ਦਾ ਚਾਰਜ ਲੈ ਕੇ ਆਇਆ ਤਾਂ ਉਹਨੇ ਡੀਵੀਆਰ ਦੀ ਸ਼ਿਕਾਇਤ ਲਿਖਾਉਣ ਲਈ ਥਾਣੇ ਗਿਆ, ਸ਼ੁਤਰਾਣੇ ਥਾਣੇ ਗਿਆ। ਥਾਣੇ ਵਾਲਿਆਂ ਨੇ ਸ਼ਿਕਾਇਤ ਨਹੀਂ ਲਿਖੀ। ਉਹ ਸੱਚਾ ਸੁੱਚਾ ਬੰਦਾ ਸੀ, ਉਹਨੇ ਚੱਕ ਕੇ ਐਸਐਚਓ ਨੂੰ ਰਜਿਸਟਰੀ ਕਰਾਤੀ। ਪੜ੍ਹਿਆ ਲਿਖਿਆ ਬੰਦਾ ਸੀ ਵੀ ਚਲੋ ਇਹ ਤਾਂ ਰਿਸੀਵ ਕਰਨਗੇ ਜੇ ਮੇਰੀ ਸ਼ਿਕਾਇਤ ਨਹੀਂ ਰਿਸੀਵ ਕਰ ਰਹੇ। ਉਸ ਤੋਂ ਬਾਅਦ ਉਹ 'ਤੇ ਦਬਾਅ ਪੈਂਦਾ ਰਿਹਾ ਵੀ ਆਪਣੀ ਸ਼ਿਕਾਇਤ ਵਾਪਸ ਲੈ, ਡੀਵੀਆਰ ਵਾਲੀ ਸ਼ਿਕਾਇਤ ਕਿਉਂ ਕੀਤੀ ਆ ਤੂੰ, ਜਿਵੇਂ ਉਹ ਦੱਸਦਾ, ਜਿਵੇਂ ਹੁਣ ਤੱਕ ਉਹਨੇ ਹਾਈ ਮਾਨਯੋਗ ਹਾਈ ਕੋਰਟਾਂ ਤੱਕ ਲਿਖ ਕੇ ਦਿੱਤਾ। ਸੋ ਉਹਦੀ ਜਿਹੜੀ ਹੈਗੀ ਆ ਪਹਿਲਾਂ ਤਾਂ ਕੁੱਟਮਾਰ ਕੀਤੀ ਗਈ ਰਸੌਲੀ ਔਰ ਸ਼ੁਤਰਾਣੇ ਦੇ ਵਿਚਕਾਰ ਘੇਰ ਕੇ। ਤਾਂ ਫਿਰ ਇਲਜ਼ਾਮ ਤਾਂ ਸੁਭਾਵਿਕ ਹੀ ਹੁੰਦੇ ਨੇ ਕਿ ਉਹ ਬੰਦਾ ਕੀ ਕਿਹਦੀ ਸ਼ਿਕਾਇਤ ਕਰ ਰਿਹਾ ਤੇ ਉਹਦੇ ਨਾਲ ਕਿਹਨੂੰ ਫਰਕ ਪੈਣਾ ਤੇ ਕਿਹਨੇ ਉਹ ਕੰਮ ਕਰਾਇਆ, ਉਹ ਉੱਥੇ ਜ- ਸੁਭਾਵਿਕ ਹੈ ਗੱਲਾਂ ਦਾ ਉੱਥੇ ਤੱਕ ਜਾਣਾ ਜਾਂ ਉਸ ਚੀਜ਼ ਨਾਲ ਉਹਨਾਂ ਗੱਲਾਂ ਦਾ ਕੜੀ ਜੁੜਨੀ, ਹਨਾ, ਕਿ ਸਤਵੀਰ ਚੰਦ ਨੇ ਸਿੱਧਾ ਜਿਹੜਾ ਹੈਗਾ ਰਾਜ ਸੱਤਾ ਨੂੰ ਚੈਲੰਜ ਕੀਤਾ ਸੀ ਕਿ ਪ੍ਰਸ਼ਾਸਨ ਨੂੰ ਚੈਲੰਜ ਕੀਤਾ ਸੀ ਕਿ ਸਾਡੀ ਡੀਵੀਆਰ ਦਿਓ, ਮੇਰੇ ਸਕੂਲ ਦੀ ਕਿੱਥੇ ਆ। ਉਹ ਡੀਵੀਆਰ ਕਿਉਂ ਗਾਇਬ ਕੀਤੀ ਗਈ, ਉਹ ਤੁਹਾਨੂੰ ਸਾਰਾ ਕੁਝ ਪਤਾ ਹੀ ਹੈ। ਸਤਵੀਰ ਚੰਦ ਨੂੰ ਮਾਸਟਰ ਤੱਕ ਨੂੰ ਨਹੀਂ ਬਖਸ਼ਿਆ ਇਸ ਹਲਕੇ ਦੇ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਅਨਸਰਾਂ ਨੇ। ਉਹਨੇ ਆਰੋਪ ਲਾਏ ਕਿ ਮੈਨੂੰ ਐਮਐਲਏ ਨੇ ਕਰਾਇਆ ਜੀ ਸਾਰਾ ਕੁਝ, ਹਲਕਾ ਸ਼ੁਤਰਾਣਾ ਦੇ ਐਮਐਲਏ ਕੁਲਵੰਤ ਸਿੰਘ ਉਹਨਾਂ ਨੇ ਕਰਾਇਆ ਸਾਰਾ ਕੁਝ। ਇਹ ਸਭ ਦੇ ਵਿਚਕਾਰ ਨਾਲੇ ਤਾਂ ਉਹਦੀ ਕੁੱਟਮਾਰ ਹੋਈ, ਉਹਦੀ ਭੰਨ ਤੋੜ ਕੀਤੀ ਗਈ ਔਰ ਉਸ ਤੋਂ ਬਾਅਦ ਚੱਕ ਕੇ ਇੱਕ ਪਿੰਡ ਦਾ ਸਰਪੰਚ ਆਪਣੀ ਲੈਟਰ ਹੈਡ ਤੇ ਪੰਦਰਾਂ ਬੰਦਿਆਂ ਤੋਂ ਸਾਈਨ ਕਰਾ ਕੇ ਦੇ ਰਿਹਾ ਡੀਪੀਆਈ ਨੂੰ। ਇੱਕ ਐਡਾ ਵੱਡਾ ਪ੍ਰਸ਼ਾਸਨਿਕ ਅਹੁਦਾ, ਡਾਇਰੈਕਟਰ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦੇ, ਉਹਨਾਂ ਨੂੰ ਰਿਟਨ ਆਦੇਸ਼ ਜਾ ਰਹੇ ਨੇ ਕਿ ਜੀ ਇਹਦੀ ਬਦਲੀ ਕਰੀਮਨਗਰ ਤੋਂ ਡੇਰਾ ਬਾਬਾ ਨਾਨਕ, ਦੇਖੋ ਸਪੈਸ਼ਲ ਮੈਂਸ਼ਨ ਕਰਕੇ ਇਹ ਕਿਹਾ ਜਾ ਰਿਹਾ। ਤੇ ਉਹਦੇ ਪਿੱਛੇ ਕੌਣ ਲੋਕ ਹੋ ਸਕਦੇ ਨੇ, ਇਹਦੀਆਂ ਵੀ ਤਾਰਾਂ ਜੁੜਨਗੀਆਂ। ਹੁਣ ਸਰਪੰਚ ਦੇ ਕਹਿਣ ਤੇ ਥੋੜੀ ਡੀਪੀਆਈ ਬਦਲੀ ਕਰ ਦੂਗਾ, ਸਰਪੰਚ ਦੇ ਪਿੱਛੇ ਵੀ ਕੋਈ ਨਾ ਕੋਈ ਹੋਊਗਾ ਜਿਹੜਾ ਡੀਪੀਆਈ ਆਦੇਸ਼ ਕਰ ਰਿਹਾ ਵੀ ਇਹਨੂੰ। ਚਲੋ ਐਨੀ ਹਾਊ, ਕੋਰਟਾਂ ਨੇ, ਅਦਾਲਤਾਂ ਨੇ ਮਾਨਯੋਗ, ਸੋ ਮਾਨਯੋਗ ਹਾਈ ਕੋਰਟ ਨੇ ਉਹ ਬਦਲੀ ਰੱਦ ਕਰ ਦਿੱਤੀ ਔਰ ਉਹਨਾਂ ਨੂੰ ਕਿਹਾ ਸਪੀਕਿੰਗ ਆਰਡਰ ਦਿਓ ਭਾਈ ਇਹ ਕਿਉਂ ਬਦਲੀ ਕਿਉਂ ਕੀਤੀ ਗਈ ਸੀ, ਕਿਹਦੇ ਕਹਿਣ ਤੇ ਕੀਤੀ ਗਈ ਸੀ। ਚਲੋ ਹੁਣ ਉਹਨੂੰ ਜ਼ਿਲ੍ਹਾ ਮਿਲ ਗਿਆ ਪਟਿਆਲਾ, ਦੀਨਾਨਗਰ ਉਹਦੀ ਮਾਸਟਰ ਦੀ ਪੋਸਟਿੰਗ ਕਰਤੀ, ਪਰ ਅਜੇ ਵੀ ਉਹਨੇ ਜੁਆਇਨ ਨਹੀਂ ਕੀਤਾ, ਹਜੇ ਵੀ ਲੜਾਈ ਲੜ ਰਿਹਾ ਕਿ ਮੇਰਾ ਚਿੱਚੜ ਵਾਲੇ ਮੈਨੂੰ ਤਾਂ ਕਰੀਮਨਗਰ ਭੇਜੋ। ਉਹ ਕੋਰਟ ਦਾ ਜਿਹੜਾ ਹੈਗਾ ਜਾਂਚ ਦਾ ਵਿਸ਼ਾ। ਸੋ ਨਿਆਲ ਪਿੰਡ ਕਿੱਡੀ ਵੱਡੀ ਘਟਨਾ ਹੋਈ, ਦਵਿੰਦਰ ਤੇ ਹਰਪ੍ਰੀਤ ਆਪਣੀ ਜੀਵਨ ਲੀਲਾ ਸਮਾਪਤ ਕਰ ਗਏ। ਸ਼ਰੇਆਮ ਕਹਿ ਕੇ ਗਏ ਕਿ ਸਾਨੂੰ ਐਮਐਲਏ ਦੇ ਬੰਦੇ ਨੇ ਧਮਕੀਆਂ ਦਿੱਤੀਆਂ ਜੀ, ਅਸੀਂ ਮਰ ਰਹੇ ਹਾਂ, ਜ਼ਿੰਦਗੀ ਖਤਮ ਕਰ ਰਹੇ ਹਾਂ, ਉਹ ਬੰਦੇ ਨੇ ਸਾਨੂੰ ਬੜਾ ਜਲੀਲ ਕੀਤਾ, ਅਸੀਂ ਤਾਂ ਆਪਣੀ ਜੀਵਨ ਲੀਲਾ ਸਮਾਪਤ ਕਰ ਰਹੇ ਹਾਂ। ਸੋ ਉਹਦੇ 'ਚ ਨਹੀਂ ਤਾਰਾਂ ਜੁੜਨੀਆਂ ਸੁਭਾਵਿਕ ਨੇ, ਤਾਲਮੇਲ ਹੋਣਾ ਸੁਭਾਵਿਕ ਹੈ। ਸੋ ਮੈਂ ਇੱਕ ਗੱਲ ਹਲਕੇ ਸ਼ੁਤਰਾਣੇ ਦੇ ਐਮਐਲਏ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਤੁਸੀਂ, ਮੈਂ ਤੁਹਾਡੀ ਦੇਖੀ ਵੀਡੀਓ ਵੀ ਮੇਰੇ ਤੇ ਝੂਠੇ ਆਰੋਪ ਲਗਾਏ ਜਾ ਰਹੇ ਨੇ, ਫਿਰ ਤੁਸੀਂ ਪਹਿਲਾਂ ਜਦ ਤੁਸੀਂ ਜਵਾਬ ਦਿਓ ਹਲਕੇ ਦੇ ਲੋਕਾਂ ਨੂੰ, ਹਲਕੇ ਦੇ ਬਸ਼ਿੰਦਿਆਂ ਨੂੰ, ਫਿਰ ਐਡੀ ਕਿਹੜੀ ਗੱਲ ਸੀ ਯਾਰ? ਅੱਜ ਤੁਹਾਡੇ ਤੇ ਪਰਚਾ ਹੋ ਗਿਆ, ਹਰਿਆਣਾ ਪੁਲਿਸ ਨੇ ਤੁਹਾਡੇ ਤੇ ਪਰਚਾ ਦਰਜ ਕੀਤਾ, ਪੱਚੀ ਆਰਮਸ ਐਕਟ ਲਾਈ ਹੈ, ਇੱਕ ਸੌ ਪੰਦਰਾਂ ਲਾਈ ਹੈ, ਹੋਰ ਕਿੰਨੀਆਂ, ਤਿੰਨ ਸੌ ਇਕਵੰਜਾ, ਦੋ, ਇੱਕ ਸੌ ਚਾਲੀ, ਇੱਕ ਸੌ ਛੱਬੀ, ਇੱਕ ਸੌ ਪੰਦਰਾਂ। ਚਲੋ ਇਹ ਜਾਂਚ ਦਾ ਵਿਸ਼ਾ ਹੈ ਕਿ ਤੁਹਾਡਾ ਉਹਦੇ 'ਚ ਹੱਥ ਹੈਗਾ ਸੀ ਜਾਂ ਨਹੀਂ ਹੈਗਾ ਸੀ, ਇਹ ਤਾਂ ਹੁਣ ਪੁਲਿਸ ਦੇਖੂਗੀ ਜਾਂ ਕੋਰਟ ਦੇਖੂਗਾ, ਪਰ ਲੇਕਿਨ ਆਫਟਰ ਆਲ ਤੁਹਾਡੇ ਤੇ ਸ਼ਿਕੰਜਾ ਕੱਸਿਆ ਗਿਆ। ਸੋ ਭਰਾਵਾ, ਐਮਐਲਏ ਬਣਾਇਆ ਸੀ ਤੁਹਾਨੂੰ ਸਾਡੇ ਹਲਕੇ ਦਾ ਵਿਕਾਸ ਕਰਨ ਲਈ, ਐਮਐਲਏ ਬਣਾਇਆ ਸੀ ਸਾਡੇ ਪਛੜੇ ਹੋਏ ਹਲਕੇ ਦੇ ਤਿੰਨ ਹਸਪਤਾਲਾਂ 'ਚ ਡਾਕਟਰ ਲਿਆਉਣ ਲਈ। ਕਿੱਥੇ ਨੇ ਡਾਕਟਰ? ਕਦੇ ਦੇਖਿਆ ਹਸਪਤਾਲ 'ਚ ਆ ਕੇ? ਸ਼ੁਰੂ ਸ਼ੁਰੂ 'ਚ ਬੜਾ ਛਾਪੇ ਮਾਰੇ ਤੁਸੀਂ, ਹੁਣ ਦੇਖਿਆ ਕਦੇ ਜਾ ਕੇ ਉੱਥੇ? ਐਮਐਲਏ ਬਣਾਇਆ ਸੀ ਕਿ ਤੁਸੀਂ ਸਾਡੇ ਜਿਹੜਾ ਐਡਾ ਲਿਟਰੇਸੀ ਰੇਟ ਸਾਡੇ ਹਲਕੇ ਦਾ ਘੱਟ ਹੈ ਇਹਨੂੰ ਵਧਾਓਗੇ, ਕੋਈ ਐਜੂਕੇਸ਼ਨ ਦੀ ਗੱਲ ਕਰੋਗੇ? ਕੋਈ ਦੇਖਿਆ ਜਾ ਕੇ ਕਿਰਤੀ ਕਾਲਜ ਨਾਲ ਸਾਡਾ ਰੈਗੂਲਰ ਕੋਈ ਪ੍ਰਿੰਸੀਪਲ ਆ ਗਿਆ ਤੁਹਾਡੇ ਕੋਲ? ਕੋਈ ਐਮਏ ਸ਼ੁਰੂ ਕਰ ਪਾਏ ਤੁਸੀਂ? ਸਾਡੇ ਦੋ ਹਜ਼ਾਰ ਤੇਈ ਦੀਆਂ ਤੁਹਾਡੇ ਬਣਨ ਤੋਂ ਬਾਅਦ ਪਾਣੀ ਦੀਆਂ ਸੜਕਾਂ ਖਤਮ ਹੋਈਆਂ ਪਈਆਂ ਨੇ ਸਾਰੇ ਹਲਕੇ ਦੀਆਂ, ਜਿਹੜੇ ਮਰਜ਼ੀ ਪਿੰਡ ਨੂੰ ਜਾ ਕੇ ਦੇਖ ਲਓ। ਕਦੇ ਉਹਨਾਂ ਸੜਕਾਂ ਦਾ ਤੁਸੀਂ ਲਿਆ ਕੇ ਆਂਦਾ ਕੁਛ? ਹੁਣ ਤੁਸੀਂ ਮੁਰੰਮਤਾਂ ਕਰਾਉਣ ਲੱਗੇ, ਮੁਰੰਮਤਾਂ ਕਿੰਨਾ ਕੁ ਚਿਰ ਰੋਕਣਗੀਆਂ, ਚੱਲਣਗੀਆਂ? ਇਹ ਤੁਸੀਂ ਨਹੀਂ, ਤੁਹਾਡੀ ਸਰਕਾਰ ਨਹੀਂ ਕਰ ਰਹੀ, ਘੱਟੋ ਘੱਟ ਆਪਣਾ ਹਲਕੇ ਨਾਲ ਤਾਂ ਖੜੋ, ਹਲਕੇ ਦੀ ਗੱਲ ਤਾਂ ਕਰੋ। ਪਰ ਜਿਹੜੇ ਤੁਹਾਡੇ ਤੇ ਇਹ ਆਰੋਪ ਲੱਗ ਰਹੇ ਨੇ ਸਾਰਾ ਕੁਝ ਕਰਨ ਦੇ, ਮੈਂ ਤਾਂ ਇਹ ਕਹਿੰਦਾ ਕਿ ਤੁਹਾਨੂੰ ਸਾਹਮਣੇ ਆ ਕੇ ਆਪਣਾ ਪੱਖ ਰੱਖਣਾ ਚਾਹੀਦਾ ਸੀ। ਔਰ ਹਜੇ ਵੀ ਤੁਸੀਂ ਪਤਾ ਨਹੀਂ ਕੋਈ ਵੀ ਬੰਦਾ ਯਾਰ ਉਹ ਬੋਲ ਰਿਹਾ ਬੰਦਾ ਹਨਾ, ਹਜੇ ਵੀ ਤੁਸੀਂ ਉਹਨੂੰ ਚੋਰ ਚੋਰ ਕਰਕੇ ਗੱਲ ਕਰ ਰਹੇ ਹੋ ਵੀ ਉਹ ਚੋਰੀ ਦਾ ਪਰਚਾ ਦਰਜ ਆ ਤੇ ਫਲਾਣਾ ਦਰਜ ਆ, ਢਮਕਾਣਾ ਦਰਜ ਆ। ਮੈਂ ਕਹਿੰਦਾ ਬੇਸ਼ੱਕ ਦੀ ਹੋਵੇ, ਕੋਈ ਕੋਰਟ ਨੇ ਉਹਨੂੰ ਸਜ਼ਾ ਲਾਤੀ, ਕੋਰਟ ਨੇ ਚੋਰ ਬਣਾਤਾ ਉਹ, ਹੁਣ ਤੁਹਾਡੇ ਤੇ ਪਰਚਾ ਦਰਜ ਹੋਇਆ, ਤੁਸੀਂ ਮੰਨ ਲਿਆ ਕਿ ਤੁਸੀਂ ਕੀਤਾ ਇਹ ਸਾਰਾ ਕੁਝ?
ਐਫ ਆਈ ਆਰ ਹੈ, ਕਿਸੇ ਤੇ ਵੀ ਹੋ ਸਕਦੀ ਹੈ, ਤੁਹਾਡੇ ਤੇ ਵੀ ਐਫ ਆਈ ਆਰ ਹੋਈ ਹੈ, ਤੁਸੀਂ ਜਾਓਗੇ ਹੁਣ ਕੋਰਟ 'ਚ ਦੱਸੋਗੇ, ਆਪਣਾ ਪੱਖ ਰੱਖੋਗੇ ਕਿ ਨਹੀਂ ਮੈਂ ਨਿਰਦੋਸ਼ ਹਾਂ ਜੀ। ਫਿਰ ਤੁਸੀਂ ਕਿੱਦਾਂ ਕਿਸੇ ਨੂੰ ਚੋਰ ਕਹਿ ਸਕਦੇ ਹੋ ਕਿ ਉਹ ਚੋਰ ਨੇ, ਮੈਂ ਐਂ ਬੋਲ ਰਿਹਾ, ਫਲਾਣਾ ਕਰ ਰਿਹਾ? ਮਤਲਬ ਤੁਸੀਂ ਵੀ ਘੱਟੋ ਘੱਟ ਜੇ ਨਹੀਂ ਕੋਈ ਹਲਕੇ ਦਾ ਵਿਕਾਸ ਦਾ ਕੰਮ ਕਰਨਾ, ਘੱਟੋ ਘੱਟ ਇੰਨੀਆਂ ਜਾਂ ਜਿਹੜੀਆਂ ਤੁਸੀਂ ਕਰ ਰਹੇ ਹੋ ਕਾਰਵਾਈਆਂ, ਇਹਦੇ ਤੇ ਰੋਕਣ ਰੋਕ ਲਾਣੀ ਚਾਹੀਦੀ ਹੈ ਤੁਹਾਨੂੰ। ਸੋ ਮੈਂ ਤਾਂ ਇੱਕ ਨਿਮਾਣਾ ਜਿਹਾ ਹਲਕੇ ਦਾ ਬਾਸ਼ਿੰਦਾ ਹੋਣ ਦੇ ਨਾਤੇ, ਇੱਕ ਸਮਾਜ ਸੇਵਕ ਹੋਣ ਦੇ ਨਾਤੇ ਤੁਹਾਨੂੰ ਅਪੀਲ ਕਰੂੰਗਾ ਕਿ ਆਪਣੇ ਲੋਕਾਂ ਨੂੰ ਨਹੀਂ ਕੁੱਟੀਦਾ ਹੁੰਦਾ। ਹਲਕਾ ਤੁਹਾਡਾ ਆ, ਤੁਹਾਨੂੰ ਹਲਕੇ ਦੇ ਲੋਕਾਂ ਨੇ ਚੁਣਿਆ ਹੈ। ਤੁਹਾਨੂੰ ਦੋ ਲੱਖ ਵੋਟਰਾਂ ਚੋਂ ਮੈਕਸੀਮਮ ਵੋਟਾਂ ਪੈ ਕੇ ਤੁਹਾਨੂੰ ਐਮਐਲਏ ਬਣਾ ਕੇ ਲੋਕਾਂ ਨੇ ਇੱਕ ਕਿਸ ਆਸ ਉਮੀਦ ਨਾਲ ਭੇਜਿਆ ਵੀ ਸਾਡੇ ਛਿੱਤਰ ਮਾਰੂ, ਸਾਡੇ ਤੇ ਪਰਚੇ ਕਰਾਓ। ਤੁਹਾਡੇ ਡੇਢ ਸੌ ਪਰਚਾ ਤੁਸੀਂ ਆਪਣੇ ਪਿੰਡ ਤੇ ਕਰਾਤਾ। ਹੁਣ ਜਿਹੜੇ ਪਰਚਿਆਂ ਦੀ ਗੱਲ ਤੁਸੀਂ ਡਾਕਟਰ ਗੁਰਚਰਨ ਰਾਮ ਨੂੰ ਕਹੀ ਜਾਂਦੇ ਹੋ ਤੇ ਇਹ ਤੇ ਇੰਨੇ ਪਰਚੇ ਦਰਜ ਨੇ, ਉਹ ਲੋਕਾਂ ਨੂੰ ਨਹੀਂ ਪਤਾ ਉਹ ਕਿਵੇਂ ਕਿਵੇਂ ਦਰਜ ਹੋਏ ਹੋਏ ਨੇ ਪਰਚੇ। ਐਮਐਲਏ ਸਾਹਿਬ, ਥੋੜ੍ਹੀ ਜਿਹੀ ਆਪਣੀ ਮਰਿਆਦਾ ਰੱਖੋ, ਲੋਕਾਂ ਦੇ ਪਰਚੇ ਕਰਾ ਕਰਾ ਕੀ ਕੱਢੋਗੇ ਯਾਰ? ਕੰਮ ਕਰੋ, ਜਿਹੜੇ ਹਲਕੇ ਦੇ ਕੰਮ ਦੇ ਲਈ ਤੁਹਾਨੂੰ ਚੁਣਿਆ ਸੀਗਾ, ਉਹ ਕੰਮ ਤੁਸੀਂ ਕਰਨਾ ਨਹੀਂ ਕੋਈ। ਆ ਪਾਣੀ ਆ ਗਿਆ, ਤੁਸੀਂ ਕਿੰਨਾ ਖੜ ਕੇ ਕਿਤੇ ਪਾਣੀ ਆਉਣਾ ਹੜ੍ਹਾਂ 'ਚ। ਸੋ ਥੋੜ੍ਹਾ ਜਿਹਾ ਧਿਆਨ ਹਲਕੇ 'ਚ ਦਿਓ, ਹਲਕੇ ਦੇ ਕੀ ਕੰਮ ਹੋਣ ਵਾਲੇ ਨੇ, ਹਲਕੇ ਦੇ ਗੁਰਬਤ ਮਾਰੇ ਲੋਕ ਨੇ ਇੱਥੋਂ ਦੇ ਹਲਕੇ ਸ਼ੁਤਰਾਣੇ ਦੇ ਲੋਕ ਸਾਡੇ, ਪਰ ਤੁਸੀਂ ਕਿੰਨਾ ਖੜ ਰਹੇ ਹੋ ਲੋਕਾਂ ਨਾਲ ਤੁਹਾਨੂੰ ਵੀ ਪਤਾ ਹੀ ਹੈ। ਸੋ ਇਹ ਗੱਲਾਂ ਤੋਂ ਗੁਰੇਜ਼ ਕਰੋ, ਹਜੇ ਵੀ ਟਾਈਮ ਹੈ, ਤੁਸੀਂ ਆਪਣੇ ਹਲਕੇ ਦੇ ਲੋਕਾਂ 'ਚ ਵਧੀਆ ਮਾਹੌਲ ਬਣਾਓ। ਹਲਕੇ 'ਚ ਜਗ੍ਹਾ ਜਗ੍ਹਾ ਕਿਸ ਤੇ ਪਰਚੇ ਕਰਾ ਕੇ ਆਹ ਫਲਾਣੇ ਅਫਸਰ ਨੂੰ ਐ ਕਹਤਾ ਜੀ, ਢਮਕਾਣੇ ਅਫਸਰ ਨੂੰ ਐ ਕਹਤਾ ਜੀ, ਡਿਊਟੀ 'ਚ ਵਿਘਨ ਪਾਤਾ ਜੀ, ਫਲਾਣਾ ਕਰਦੇ, ਪਤਾ ਨਹੀਂ ਕਿੰਨੇ ਕੁ ਪਰਚੇ ਤੁਸੀਂ ਕਰਾਏ ਨੇ ਇਹਨਾਂ ਤੇ, ਆਪਦਾ ਪਿੰਡ ਵੀ ਨਹੀਂ ਛੱਡਿਆ ਤੁਸੀਂ। ਸੋ ਇਹ ਬਹੁਤ ਜਿਹੜੀਆਂ ਐਮਐਲਏ ਲੈਵਲ ਦੀਆਂ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਤੁਸੀਂ ਕੀਤੀਆਂ ਨੇ। ਪੰਜਾਬ 'ਚ ਵੀ ਚੱਲ ਰਿਹਾ, ਆਮ ਆਦਮੀ ਪਾਰਟੀ ਦੇ ਕਿੰਨੇ ਐਮਐਲਏ ਨੇ। ਆ ਕੋਈ ਕਹਿੰਦਾ ਮੈਂ ਮਾਰੇ ਦੇ ਛਿੱਤਰ, ਕਹਿੰਦਾ ਉਹ ਉੱਗੋ ਕੇ ਸੀਗਾ ਉਹ ਭਦੌੜ ਵਾਲਾ, ਹੂੰ ਉਹ ਸਰਪੰਚ ਨੂੰ ਸ਼ਰੇਆਮ ਕਹੀ ਜਾਂਦਾ ਸੀ। ਕਿੰਨੀ ਕੁ ਇੱਜ਼ਤ ਤੁਹਾਡੇ ਐਮਐਲਏ ਕਰਦੇ ਨੇ ਇਹਨਾਂ ਪੰਚਾਂ ਸਰਪੰਚਾਂ ਦੀ ਚੁਣਿਆ ਦੀ, ਸਾਨੂੰ ਪਤਾ ਹੀ ਹੈ, ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਸੋ ਲੇਕਿਨ ਚਲੋ ਸਮਾਂ ਰਹਿ ਗਿਆ ਥੋੜਾ, ਸਾਲ ਡੇਢ ਸਾਲ ਰਹਿ ਗਿਆ। ਹੁਣ ਜੇ ਨਹੀਂ ਤੁਸੀਂ ਲੋਕਾਂ ਦੇ ਆਸੇ ਤੇ ਖਰੇ ਉਤਰੇ ਤਾਂ ਲੋਕਾਂ ਕੋਲ ਤਾਂ ਇੱਕ ਪਾਵਰ ਹੈਗੀ ਹੈ ਵੋਟ ਦੀ, ਫਿਰ ਉਹ ਚਾਹੇ ਕੋਈ ਵੀ ਪਾਰਟੀ ਹੋਵੇ, ਕਿਸੇ ਵੀ ਕੋਈ ਵੀ ਰਾਜਨੀਤਿਕ ਧਿਰ ਹੋਵੇ, ਜਿਹੜਾ ਲੋਕਾਂ ਨਾਲ ਧੱਕਾ ਕਰੂਗਾ ਉਹਨੂੰ ਲੋਕ ਫਿਰ ਠੋਕਵਾਂ ਜਵਾਬ ਦੇਣਗੇ ਹੀ ਦੇਣਗੇ। ਸੋ ਲੇਕਿਨ ਤੁਸੀਂ, ਮੈਂ ਆਸ ਉਮੀਦ ਰੱਖਦਾ ਤੁਹਾਡੇ ਤੋਂ ਕਿ ਇੰਨੀਆਂ ਜਿਹੀਆਂ ਚੀਜ਼ਾਂ ਤੋਂ ਬਾਹਰ ਆ ਕੇ ਕੋਈ ਹਲਕੇ ਦੀ ਗੱਲ ਕਰੋ, ਹਲਕੇ ਦੇ ਵਿਕਾਸ ਦੀ ਗੱਲ ਕਰੋ, ਹਲਕੇ ਦੇ ਬੱਚਿਆਂ ਦੀ ਗੱਲ ਕਰੋ, ਹਲਕੇ ਦੇ ਬੇਰੁਜ਼ਗਾਰਾਂ ਦੀ ਗੱਲ ਕਰੋ, ਹਲਕੇ ਦੀਆਂ ਸੜਕਾਂ ਦੀ ਗੱਲ ਕਰੋ, ਹਲਕੇ ਦੇ ਹਸਪਤਾਲਾਂ ਦੀ ਗੱਲ ਕਰੋ, ਹਲਕੇ ਦੀ ਐਜੂਕੇਸ਼ਨ ਦੀ ਗੱਲ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।